ਜੀਕੇ ਕੁਐਸਚਨਸ ਔਨ ਸਵੇਰ ਦੀ ਸੈਰ ਦੇ ਫਾਇਦੇ। ਪ੍ਰਸ਼ਨ ਪਹਿਲਾ, ਸਵੇਰ ਦੀ ਸੈਰ ਨਾਲ ਕਿਸ ਬਿਮਾਰੀ ਦਾ ਖਤਰਾ ਘੱਟ ਹੁੰਦਾ ਹੈ? ਦਿਲ ਦਾ ਦੌਰਾ। ਪ੍ਰਸ਼ਨ ਦੂਜਾ, ਸਵੇਰ ਦੀ ਸੈਰ ਦੌਰਾਨ ਕਿਹੜੀ ਕਸਰਤ ਕਰਨ ਨਾਲ ਤਣਾਅ ਘੱਟ ਹੁੰਦਾ ਹੈ? ਸਟ੍ਰੈਚਿੰਗ। ਪ੍ਰਸ਼ਨ ਤੀਜਾ, ਸਵੇਰ ਦੀ ਸੈਰ ਨਾਲ ਸਰੀਰ ਵਿੱਚ ਕਿਸ ਪੱਧਰ ਨੂੰ ਸੰਤੁਲਿਤ ਕਰਨ ਵਿੱਚ ਮਦਦ ਮਿਲਦੀ ਹੈ? ਆਕਸੀਜਨ। ਪ੍ਰਸ਼ਨ ਚੌਥਾ, ਸਵੇਰ ਦੀ ਸੈਰ ਕਰਨ ਨਾਲ ਕਿਹੜਾ ਅੰਗ ਮਜ਼ਬੂਤ ਹੁੰਦਾ ਹੈ? ਹੱਡੀਆਂ ਅਤੇ ਮਾਸਪੇਸ਼ੀਆਂ। ਪ੍ਰਸ਼ਨ ਪੰਜਵਾਂ, ਸਵੇਰ ਦੀ ਸੈਰ ਦੇ ਨਾਲ ਕਿਹੜਾ ਯੋਗਾ ਕਰਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ? ਸੂਰਜ ਨਮਸਕਾਰ। ਪ੍ਰਸ਼ਨ ਛੇਵਾਂ, ਸਵੇਰ ਦੀ ਸੈਰ ਨਾਲ ਕਿਸ ਨੂੰ ਘੱਟ ਕਰਨ ਵਿੱਚ ਮਦਦ ਮਿਲਦੀ ਹੈ? ਤਣਾਅ ਅਤੇ ਚਿੰਤਾ। ਪ੍ਰਸ਼ਨ ਸੱਤਵਾਂ, ਸਵੇਰ ਦੀ ਸੈਰ ਦੌਰਾਨ ਸਾਫ਼ ਹਵਾ ਅਤੇ ਆਕਸੀਜਨ ਮਿਲਣ ਦਾ ਕਾਰਨ ਕੀ ਹੈ? ਪ੍ਰਦੂਸ਼ਣ ਦਾ ਘੱਟ ਹੋਣਾ। ਪ੍ਰਸ਼ਨ ਅੱਠਵਾਂ, ਸਵੇਰ ਦੀ ਸੈਰ ਸਰੀਰ ਦੀ ਕਿਹੜੀ ਪ੍ਰਕਿਰਿਆ ਨੂੰ ਹੌਲੀ ਕਰਦੀ ਹੈ? ਉਮਰ ਵਧਣ ਦੀ। ਪ੍ਰਸ਼ਨ ਨੌਵਾਂ, ਸਵੇਰ ਦੀ ਸੈਰ ਕਰਨ ਨਾਲ ਕਿਹੜਾ ਸਰੀਰਕ ਅਤੇ ਮਾਨਸਿਕ ਲਾਭ ਹੁੰਦਾ ਹੈ? ਮੁੱਢ ਵਿੱਚ ਸੁਧਾਰ ਹੁੰਦਾ ਹੈ। ਪ੍ਰਸ਼ਨ 10ਵਾਂ, ਰੋਜ਼ਾਨਾ ਸੈਰ ਕਰਨ ਨਾਲ ਕਿਹੜੀਆਂ ਬਿਮਾਰੀਆਂ ਦਾ ਖਤਰਾ ਘੱਟ ਹੁੰਦਾ ਹੈ?
ਉਪਰੋਕਤ ਸਾਰੇ। ਪ੍ਰਸ਼ਨ 11ਵਾਂ, ਸਵੇਰ ਦੀ ਸੈਰ ਭਾਰ ਘਟਾਉਣ ਵਿੱਚ ਕਿਵੇਂ ਮਦਦ ਕਰਦੀ ਹੈ? ਕੈਲੋਰੀ ਬਰਨ ਕਰਦੀ ਹੈ। ਪ੍ਰਸ਼ਨ 12ਵਾਂ, ਰੋਜ਼ਾਨਾ ਕਿੰਨੇ ਮਿੰਟ ਸੈਰ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ? 20 ਤੋਂ 30 ਮਿੰਟ ਜਾਂ ਜ਼ਿਆਦਾ। ਪ੍ਰਸ਼ਨ 13ਵਾਂ, ਸੈਰ ਕਰਨ ਨਾਲ ਇਮਿਊਨ ਸਿਸਟਮ ਤੇ ਕੀ ਪ੍ਰਭਾਵ ਪੈਂਦਾ ਹੈ? ਮਜ਼ਬੂਤ ਹੁੰਦਾ ਹੈ। ਪ੍ਰਸ਼ਨ 14ਵਾਂ, ਸਵੇਰ ਦੀ ਸੈਰ ਕਰਨ ਲਈ ਕਿਹੜੀਆਂ ਥਾਵਾਂ ਢੁਕਵੀਆਂ ਹਨ? ਪਾਰਕ, ਬਾਗ ਜਾਂ ਖੁੱਲ੍ਹੀਆਂ ਥਾਵਾਂ।